ਇਹ ਜਿਹੜੀ ਕਬਜ਼ੇ ਦੀ ਲੜਾਈ ਆ, ਦਿਨੋਂ ਦਿਨ ਦੁਨੀਆ ਦੇ ਵਿੱਚ ਗੰਭੀਰ ਹੁੰਦੀ ਜਾ ਰਹੀ ਆ। ਕਾਰਨ ਕੀ ਆ ਇਸ ਵਾਰ ਦਾ? AI। South Korea ਵਾ, ਉਹ ਅਮਰੀਕਾ ਦਾ ਪ੍ਰੋਕਸੀ ਆ। ASML ਨੇ 20 ਸਾਲ ਲਾਏ ਆ ਇਸ ਚਿਪ ਨੂੰ ਬਣਾਉਣ ਵਿੱਚ। ਚਾਈਨਾ ਆਪਣੇ ਰੇਅਰ ਅਰਥ ਮਟੀਰੀਅਲਸ ਬੈਨ ਕਰ ਰਿਹਾ ਹੈ। ਅਮਰੀਕਾ 1 ਨਵੰਬਰ ਤੋਂ ਚਾਈਨਾ ਤੇ 100% ਟੈਕਸ ਲਾਉਣ ਜਾ ਰਿਹਾ ਹੈ। ਅਮਰੀਕਾ ਨੇ ਸਭ ਤੋਂ ਪਹਿਲਾਂ ASML ਤੇ ਸੈਂਕਸ਼ਨਸ ਲਾ ਦਿੱਤੀਆਂ। ਸਾਊਥ ਕੋਰੀਆ ਦੀ ਕਾਫੀ ਸਾਰੀ ਡਿਵੈਲਪਮੈਂਟ USA ਨੇ ਕਰਵਾਈ ਆ। ਚਾਈਨਾ ਨੇ ਆਪਣੇ ਦੇਸ਼ ਵਿੱਚ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਐਂਟਰ ਨਹੀਂ ਸੀ ਹੋਣ ਦਿੱਤਾ। ਚੀਨ ਨੇ ਜਿੰਨੇ ਵੀ ਚੈਟਬੋਟ ਲਾਂਚ ਕੀਤੇ ਆ, ਉਹ ਸਾਰੇ ਦੇ ਸਾਰੇ ਫ੍ਰੀ ਆਫ ਕਾਸਟ ਆ। ਤੁਸੀਂ ਇਹ ਸਕਰੀਨ ਤੇ ਵੇਖੋ, Trump threatens to impose additional 100% tariff on China। ਮਤਲਬ ਕਿ ਅਮਰੀਕਾ 1 ਨਵੰਬਰ ਤੋਂ ਚਾਈਨਾ ਤੇ 100% ਟੈਕਸ ਲਾਉਣ ਜਾ ਰਿਹਾ ਹੈ। ਅਮਰੀਕਾ ਨੇ ਇਹ ਵੀ ਕਿਹਾ ਕਿ ਮੈਂ ਆਪਣੇ ਸੌਫਟਵੇਅਰ ਚਾਈਨਾ ਨੂੰ ਐਕਸਪੋਰਟ ਨਹੀਂ ਕਰਾਂਗਾ, ਯਾਨੀ ਕਿ ਵੇਚਾਂਗਾ ਨਹੀਂ। ਆਖਰ ਅਮਰੀਕਾ ਨੇ ਕਿਉਂ ਇਸ ਤਰ੍ਹਾਂ ਕਿਹਾ? ਕਿਉਂਕਿ ਚਾਈਨਾ ਆਪਣੇ ਰੇਅਰ ਅਰਥ ਮਟੀਰੀਅਲਸ ਬੈਨ ਕਰ ਰਿਹਾ ਹੈ। ਸੱਤ ਰੇਅਰ ਅਰਥ ਮਟੀਰੀਅਲਸ ਉਹਨੇ ਪਹਿਲਾਂ ਬੈਨ ਕੀਤੇ ਤੇ ਪੰਜ ਹੁਣ ਹੋਰ ਕਰ ਦਿੱਤੇ। ਕੁੱਲ ਮਿਲਾ ਕੇ 12 ਰੇਅਰ ਅਰਥ ਮਟੀਰੀਅਲਸ ਉਹਨੇ ਬੈਨ ਕਰ ਦਿੱਤੇ ਆ। ਇਹਨਾਂ ਰੇਅਰ ਅਰਥ ਮਟੀਰੀਅਲਸ ਦੀ ਕੁੱਲ ਗਿਣਤੀ 17। ਜਿਨ੍ਹਾਂ ਨੇ ਤਾਂ 10th ਜਾਂ ਪਲੱਸ 1 ਵਿੱਚ ਕੈਮਿਸਟਰੀ ਪੜ੍ਹੀ ਹੋਊਗੀ, ਉਹਨਾਂ ਨੂੰ ਤਾਂ ਪਤਾ ਹੋਊਗਾ ਕਿ ਪੀਰੀਓਡਿਕ ਟੇਬਲ ਦੇ ਵਿੱਚ 17 ਐਲੀਮੈਂਟਸ ਆ। ਤੇ ਜਿਹੜੇ 12 ਰੇਅਰ ਅਰਥ ਮਟੀਰੀਅਲ ਚਾਈਨਾ ਨੇ ਬੈਨ ਕਰ ਦਿੱਤੇ ਆ, ਉਹ ਬਹੁਤ ਜ਼ਿਆਦਾ ਹੈਵੀ ਹੁੰਦੇ ਆ ਤੇ ਉਹਨਾਂ ਦੀ ਵਰਤੋਂ ਵੀ ਬਹੁਤ ਜ਼ਿਆਦਾ ਹੁੰਦੀ ਆ, ਖਾਸ ਕਰਕੇ ਵੈਪਨਸ ਬਣਾਉਣ ਵਿੱਚ, ਮਿਲਟਰੀ ਉਪਕਰਨਾਂ ਨੂੰ ਬਣਾਉਣ ਵਿੱਚ, ਇਲੈਕਟ੍ਰਿਕ ਵਹੀਕਲਸ ਨੂੰ ਬਣਾਉਣ ਵਿੱਚ, ਤੇ ਜਿੱਥੇ ਆਪਾਂ ਕਲੀਨ ਐਨਰਜੀ ਯੂਜ਼ ਕਰਨਾ ਚਾਹੁੰਦੇ ਆ, ਉੱਥੇ ਵੀ ਇਹਨਾਂ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਆ। ਵੇਖਣ ਨੂੰ ਵੀ ਇਹੀ ਲੱਗਦਾ ਕਿ ਚਾਈਨਾ ਨੇ ਰੇਅਰ ਅਰਥ ਮਟੀਰੀਅਲਸ ਬੈਨ ਕਰ ਦਿੱਤੇ, ਉਹਨਾਂ ਤੇ ਪਾਬੰਦੀ ਲਾ ਦਿੱਤੀ ਆ ਤੇ USA retaliate ਕਰ ਰਿਹਾ, ਪਰ ਅਸਲ ਵਿੱਚ ਇਸ ਤਰ੍ਹਾਂ ਨਹੀਂ ਆ। ਗੇਮ ਕੁਝ ਹੋਰ ਹੀ ਆ। ਗੇਮ ਇਹ ਇੰਨੀ ਵੀ ਸਿੱਧੀ ਨਹੀਂ ਆ। ਹੋਇਆ ਇੰਜ ਕਿ ਚਾਈਨਾ 70-80% ਇਲੈਕਟ੍ਰੋਨਿਕਸ ਬਣਾ ਰਿਹਾ ਵਾ, ਪਰ ਜਿਹੜੀ ਸਭ ਤੋਂ ਮੇਨ ਚਿਪ ਆ, ਜਿਹਨੂੰ ਆਪਾਂ ਨੈਨੋ ਚਿਪ ਕਹਿੰਦੇ ਆ, ਉਹ ਚਾਈਨਾ ਤੋਂ ਬਣ ਨਹੀਂ ਰਹੀ, ਜਿਹੜਾ ਕਿ AI ਦਾ ਦਿਮਾਗ ਆ। ਇਹ ਨਹੀਂ ਕਿ ਚਾਈਨਾ ਕੋਸ਼ਿਸ਼ ਨਹੀਂ ਕਰ ਰਿਹਾ, ਚਾਈਨਾ ਕੋਸ਼ਿਸ਼ ਕਰ ਰਿਹਾ ਹੈ, ਪਰ ਉਹਦੇ ਤੋਂ ਇਹ ਚਿਪ ਬਣ ਨਹੀਂ ਰਹੀ। ਇਸ ਨੈਨੋ ਚਿਪ ਨੂੰ ਬਣਾਉਣ ਵਾਲੀ ਮਸ਼ੀਨ ਜਾਂ ਕੰਪਨੀ ਇਸ ਟਾਈਮ ਤੇ ਨੀਦਰਲੈਂਡ ਦੇ ਵਿੱਚ ਆ, ਜਿਹਦਾ ਨਾਂ ASML ਆ। ਤੇ ਇਸ ਹਾਈ ਲੈਵਲ ਦੀ ਚਿਪ ਨੂੰ ਬਣਾਉਣ ਦੀ ਕੋਸ਼ਿਸ਼ ਚੀਨ ਪੂਰੀ ਕਰ ਰਿਹਾ ਵਾ, ਪਰ ਫਿਰ ਵੀ ਚੀਨ ਤੋਂ ਬਣ ਨਹੀਂ ਰਹੀ।
ਕਿਉਂਕਿ ASML ਨੇ 20 ਸਾਲ ਲਾਏ ਆ ਇਸ ਚਿਪ ਨੂੰ ਬਣਾਉਣ ਵਿੱਚ ਤੇ ਉਹਨੇ 50 ਬਿਲੀਅਨ ਡਾਲਰਸ ਦਾ ਖਰਚਾ ਵੀ ਕੀਤਾ ਵਾ। ਤੇ ਜਿਹੜੇ ਪਿਓਰ ਮਟੀਰੀਅਲਸ ਜਾਂ ਪਿਓਰ ਐਲੀਮੈਂਟਸ ਇਸ ਚਿਪ ਨੂੰ ਬਣਾਉਣ ਲਈ ਵਰਤੇ ਜਾਂਦੇ ਆ, ਉਹ ਜਾਪਾਨ ਤੋਂ ਆਉਂਦੇ ਆ। ਤੇ ਅਮਰੀਕਾ ਨੇ ਸਭ ਤੋਂ ਪਹਿਲਾਂ ASML ਤੇ ਸੈਂਕਸ਼ਨਸ ਲਾ ਦਿੱਤੀਆਂ ਕਿ ਤੁਸੀਂ ਇਹਨਾਂ ਨੂੰ ਐਕਸਪੋਰਟ ਨਹੀਂ ਕਰ ਸਕਦੇ, ਤੇ ਨਾਲ ਹੀ ਜਾਪਾਨ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵੀ ਇਹਨਾਂ ਐਲੀਮੈਂਟਸ ਨੂੰ ਐਕਸਪੋਰਟ ਨਹੀਂ ਕਰ ਸਕਦੇ, ਖਾਸ ਕਰਕੇ ਚਾਈਨਾ ਨੂੰ। ਸੋ ਇਸ ਰਿਐਕਸ਼ਨ ਵਜੋਂ ਚਾਈਨਾ ਨੇ ਇਹ ਸਟੈਪ ਪੁੱਟਿਆ ਕਿ ਅਸੀਂ ਤੁਹਾਨੂੰ ਆਪਣੇ ਰੇਅਰ ਅਰਥ ਮਟੀਰੀਅਲਸ ਐਕਸਪੋਰਟ ਨਹੀਂ ਕਰਾਂਗੇ। ਇੱਥੇ ਇਹ ਵੀ ਜ਼ਿਕਰਯੋਗ ਆ ਕਿ ਚਾਈਨਾ ਵਿੱਚ 90% ਰੇਅਰ ਅਰਥ ਮਟੀਰੀਅਲਸ ਦੀ ਪ੍ਰੋਸੈਸਿੰਗ ਹੁੰਦੀ ਆ ਤੇ ਉਹਦੇ ਵਿੱਚੋਂ 70% ਇਹ ਰੇਅਰ ਅਰਥ ਮਟੀਰੀਅਲਸ ਚਾਈਨਾ ਦੇ ਵਿੱਚੋਂ ਹੀ ਨਿਕਲਦੇ ਆ। ਤੇ ਹੁਣ ਜਦੋਂ ਇਹਨਾਂ ਦਾ ਰੌਲਾ ਪਿਆ ਤਾਂ ਆਸਟ੍ਰੇਲੀਆ ਨੇ ਕਿਹਾ ਕਿ USA ਤੇ ਹੋਰਾਂ ਦੇਸ਼ਾਂ ਨੂੰ ਰੇਅਰ ਅਰਥ ਮਟੀਰੀਅਲਸ ਅਸੀਂ ਪ੍ਰੋਵਾਈਡ ਕਰਾਂਗੇ। ਤੇ ਕੀ ਕਿਹਾ ਆਸਟ੍ਰੇਲੀਆ ਨੇ, ਆਓ ਸਕਰੀਨ ਤੇ ਵੇਖਦੇ ਹਾਂ। Can Australia provide US with rare earth metals which China has restricted? ਸੋ ਇਸ ਢੰਗ ਦੇ ਨਾਲ ਇਹ ਜਿਹੜੀ ਵਾਰ ਆ, ਦਿਨੋਂ ਦਿਨ ਟਫ ਹੁੰਦੀ ਜਾ ਰਹੀ ਆ ਤੇ ਵੱਧਦੀ ਜਾ ਰਹੀ ਆ। ਕਾਰਨ ਕੀ ਆ ਇਸ ਵਾਰ ਦਾ? AI। ਕਿਉਂਕਿ ਜਿਹਨੇ AI ਨੂੰ ਕੰਟਰੋਲ ਕਰ ਲਿਆ, ਸਮਝ ਲਓ ਉਹਨੇ ਸਾਰੀ ਦੁਨੀਆ ਨੂੰ ਕੰਟਰੋਲ ਕਰ ਲਿਆ। ਵੇਖੋ, ਹਰ ਦਿਨ ਕਿੰਨੇ ਹੀ AI tool ਜਿਹੜੇ ਆ ਉਹ ਲਾਂਚ ਹੁੰਦੇ ਜਾ ਰਹੇ ਆ। ਇੱਥੇ ਇੱਕ ਗੱਲ ਮੈਂ ਤੁਹਾਨੂੰ ਬੜੀ ਸਪਸ਼ਟ ਕਰ ਦਵਾਂ ਕਿ ਸੰਨ 2000 ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਆਇਆ ਸੀ, ਉਹ ਵੀ ਦੁਨੀਆ ਨੂੰ ਆਪਣੇ ਕੰਟਰੋਲ 'ਚ ਕਰਨ ਦੀ ਇੱਕ ਲੜਾਈ ਸੀ। ਚਾਈਨਾ ਨੇ ਆਪਣੇ ਦੇਸ਼ ਵਿੱਚ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਐਂਟਰ ਨਹੀਂ ਸੀ ਹੋਣ ਦਿੱਤਾ, ਜਿਵੇਂ YouTube, Facebook, Insta, Business Suite ਵਗੈਰਾ। ਉਹਨੇ ਐਂਟਰੀ ਬੈਨ ਕਰ ਦਿੱਤੀ ਸੀ ਤੇ ਇੱਕ ਵੀ ਪਲੇਟਫਾਰਮ ਚਾਈਨਾ ਵਿੱਚ ਚੱਲ ਨਹੀਂ ਸਕਿਆ। ਹਾਲਾਂਕਿ ਚਾਈਨਾ ਨੇ ਆਪਣੀ ਟਿਕਟੌਕ ਪੂਰੀ ਦੁਨੀਆ ਵਿੱਚ ਚਲਾਈ, ਜਿਹਨੂੰ ਹੁਣ USA ਨੇ ਆਪਣੇ ਅੰਡਰ ਕਰ ਲਿਆ, ਤਾਂ ਜੋ ਚਾਈਨਾ ਦੇ ਵਿੱਚ ਕੱਲ੍ਹ ਨੂੰ ਕੋਈ ਵੀ ਡਾਟਾ ਜਾ ਨਾ ਸਕੇ, ਟ੍ਰਾਂਸਫਰ ਨਾ ਹੋ ਸਕੇ, ਕੋਈ ਵੀ ਇਨਫੋਰਮੇਸ਼ਨ ਉਹਨਾਂ ਨੂੰ ਮਿਲ ਨਾ ਸਕੇ। ਸੋ ਇਸ ਢੰਗ ਦੇ ਨਾਲ ਇਹ ਜਿਹੜੀ ਕਬਜ਼ੇ ਦੀ ਲੜਾਈ ਆ, ਦਿਨੋਂ ਦਿਨ ਦੁਨੀਆ ਦੇ ਵਿੱਚ ਗੰਭੀਰ ਹੁੰਦੀ ਜਾ ਰਹੀ ਆ। ਜਿੰਨੀਆਂ ਵੀ ਅਮਰੀਕਾ ਦੀਆਂ ਪ੍ਰੋਕਸੀ ਕੰਟਰੀਜ਼ ਆ, ਜਿਹੜੀਆਂ ਕਿ ਮੇਨ ਆ, ਉਹ ਸਾਰੀਆਂ ਹੀ ਇਲੈਕਟ੍ਰੋਨਿਕਸ ਵਿੱਚ, ਟੈਕਨੀਕ ਵਿੱਚ ਬਹੁਤ ਅੱਗੇ ਆ। ਜਿਵੇਂ ਕਿ ਮੈਂ ਤੁਹਾਨੂੰ ਨੀਦਰਲੈਂਡ ਦੀ ਐਗਜ਼ਾਮਪਲ ਦੇ ਹੀ ਚੁੱਕੀ ਆ, ਤੇ ਇਸੇ ਤਰ੍ਹਾਂ ਹੀ ਚੀਨ ਦੇ ਗੁਆਂਢ ਦੇਸ਼ ਤਾਇਵਾਨ ਵਿੱਚ ਵੀ ਇਲੈਕਟ੍ਰੋਨਿਕਸ ਕੰਪਨੀਜ਼ ਬਹੁਤ ਜ਼ਿਆਦੀਆਂ ਵਾ, ਖਾਸ ਕਰਕੇ TSMC, ਫੌਕਸਕੋਨ, ਜਿਹੜੀਆਂ ਕਿ ਸੈਮੀਕੰਡਕਟਰ ਕੰਪਨੀਜ਼ ਆ। ਹਾਲਾਂਕਿ ਇਹਨਾਂ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ, ਪਰ ਤੁਸੀਂ ਏਸਰ, ਐਸੂਸ, ਇਹਨਾਂ ਕੰਪਨੀਆਂ ਦੇ ਨਾਮ ਤਾਂ ਬਹੁਤ ਜ਼ਿਆਦਾ ਸੁਣੇ ਹੋਣਗੇ, ਕਿਉਂਕਿ ਇਹਨਾਂ ਦੇ ਪ੍ਰੋਡਕਟਸ ਆਪਾਂ ਵਰਤਦੇ ਹਾਂ। ਜਿਵੇਂ ਆਪਣੇ ਮੋਬਾਈਲ ਫੋਨ ਆ, ਇਹਨਾਂ ਦੇ ਵਿੱਚ ਜਿਹੜਾ ਪ੍ਰੋਸੈਸਰ ਪੈਂਦਾ, ਉਹ ਸਨੈਪਡਰੈਗਨ ਹੁੰਦਾ ਵਾ ਜਾਂ ਮੀਡੀਆਟੈਕ ਦਾ ਹੁੰਦਾ ਵਾ, ਤੇ ਜਿਹੜਾ ਮੀਡੀਆਟੈਕ ਆ ਪ੍ਰੋਸੈਸਰ, ਉਹ ਤਾਇਵਾਨ ਕੰਪਨੀ ਵਿੱਚ ਹੀ ਬਣਦਾ ਵਾ।
ਸੋ ਇਸੇ ਤਰ੍ਹਾਂ ਹੀ ਜਿਹੜਾ ਸਾਊਥ ਕੋਰੀਆ ਵਾ, ਉਹ ਅਮਰੀਕਾ ਦਾ ਪ੍ਰੋਕਸੀ ਆ ਤੇ ਨਾਰਥ ਕੋਰੀਆ ਦੇ ਨਾਲ ਉਹਦੀ ਹਮੇਸ਼ਾ ਹੀ ਲੜਾਈ ਰਹਿੰਦੀ ਆ ਤੇ ਤਾਈਵਾਨ ਦੀ ਚੀਨ ਦੇ ਨਾਲ ਰਹਿੰਦੀ ਆ, ਕਿਉਂਕਿ ਤਾਈਵਾਨ ਅਮਰੀਕਾ ਦਾ ਪ੍ਰੋਕਸੀ ਆ। ਕਿਉਂਕਿ ਸਾਊਥ ਕੋਰੀਆ ਦੀ ਕਾਫੀ ਸਾਰੀ ਡਿਵੈਲਪਮੈਂਟ USA ਨੇ ਕਰਵਾਈ ਆ, ਯਾਨੀ ਕਿ USA ਨੇ ਆਪਣੀ ਟੈਕਨੋਲੋਜੀ ਸਾਊਥ ਕੋਰੀਆ ਦੇ ਨਾਲ ਸ਼ੇਅਰ ਕੀਤੀ ਆ। ਹੁਣ ਸਾਊਥ ਕੋਰੀਆ ਦੀ ਜਿਹੜੀ ਸਭ ਤੋਂ ਮੇਨ ਕੰਪਨੀ ਆ ਸੈਮਸੰਗ, LG ਜਾਂ ਗੱਡੀਆਂ ਦੇ ਵਿੱਚ ਹੁੰਡਾਈ ਆ, ਇਹ ਸਾਰੀਆਂ ਸਾਊਥ ਕੋਰੀਆ ਦੀਆਂ ਸਭ ਤੋਂ ਮੇਨ ਕੰਪਨੀਆਂ ਆ ਤੇ ਇਹ ਸਾਰੀਆਂ ਕੰਪਨੀਆਂ ਮਿਲ ਕੇ ਉੱਥੋਂ ਦੇ ਡਿਵੈਲਪਮੈਂਟ ਵਿੱਚ ਹਿੱਸਾ ਪਾਉਂਦੀਆਂ ਨੇ। ਸੋ ਜਦੋਂ ਹੀ ਅਮਰੀਕਾ ਇਹਨਾਂ ਨੂੰ ਕਹਿ ਦਿੰਦਾ ਵਾ ਕਿ ਤੁਸੀਂ ਆਹ ਚੀਜ਼ ਇੱਥੇ ਐਕਸਪੋਰਟ ਨਹੀਂ ਕਰਨੀ, ਤਾਂ ਉਹਨਾਂ ਨੂੰ ਰੁਕਣਾ ਪੈਂਦਾ, ਫਿਰ ਉਹ ਐਕਸਪੋਰਟ ਨਹੀਂ ਕਰਦੇ। ਸੋ ਆਹੀ ਰੌਲਾ ਚੱਲਦਾ ਪਿਆ ਹੈ ਚੀਨ ਤੇ USA ਦੇ ਵਿੱਚ। ਇਹ ਜੰਗ AI ਦੀ ਆ, ਇਹ ਜੰਗ ਦੁਨੀਆ ਦੇ ਕੰਟਰੋਲ ਨੂੰ ਲੈ ਕੇ ਚੱਲ ਰਹੀ ਆ। ਇਹ ਨਹੀਂ ਕਿ ਚੀਨ ਉਸ ਚਿਪ ਨੂੰ ਬਣਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਉਹ ਕੋਸ਼ਿਸ਼ ਕਰ ਰਿਹਾ ਵਾ, ਪਰ ਉਹਨੂੰ ਹਲੇ ਸਮਾਂ ਲੱਗੂਗਾ। ਜਦੋਂ ਪਿੱਛੇ ਜਿਹਾ ਚੀਨ ਨੇ ਆਪਣੇ ਚੈਟਬੋਟ ਡੀਪਸੀਕ ਨੂੰ ਲਾਂਚ ਕੀਤਾ ਸੀ, ਤਾਂ USA ਦੀ ਸਭ ਤੋਂ ਮੇਨ ਕੰਪਨੀ ਨਵੀਡੀਆ ਦੇ ਸ਼ੇਅਰ ਕਿੰਨੀ ਤੇਜ਼ੀ ਦੇ ਨਾਲ ਥੱਲੇ ਡਿੱਗਣੇ ਸ਼ੁਰੂ ਹੋ ਗਏ ਸੀ। ਸੋ ਇਹ ਇੱਕ ਤਰ੍ਹਾਂ ਇੱਕ ਦੂਜੇ ਨੂੰ ਪਟਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਨਵੀਡੀਆ ਕੰਪਨੀ ਦਾ ਜਿਹੜਾ ਸਰਮਾਇਆ ਵਾ, ਉਹ ਇੰਡੀਆ ਦੀ GDP ਤੋਂ ਤਾਂਹ ਦਾ ਵਾ। ਸੋ ਤੁਸੀਂ ਸੋਚੋ ਕਿ ਇਹਨਾਂ ਕੰਪਨੀਆਂ ਕੋਲ ਕਿੰਨਾ ਜ਼ਿਆਦਾ ਪੈਸਾ। ਜਦੋਂ ਡੀਪਸੀਕ ਜਾਰੀ ਹੋਈ ਸੀ ਤਾਂ ਉਹਨੇ ਇੰਨੀ ਕੁਸ਼ਲਤਾ ਦੇ ਨਾਲ ਕੰਮ ਨਹੀਂ ਕੀਤਾ ਸੀ, ਪਰ ਫਿਰ ਵੀ ਜਿੱਡਾ ਵੱਡਾ ਉਹਨੇ ਘਾਟਾ ਨਵੀਡੀਆ ਕੰਪਨੀ ਨੂੰ ਪਾਇਆ, ਉਹ ਬਹੁਤ ਵੱਡੀ ਗੱਲ ਆ। USA ਦੇ ਜਿਹੜਾ ਆਰਏ ਚੈਟਬੋਟ ਆ ਜਾਂ ਹੋਰ ਵੀ ਜਿੰਨੇ ਵੀ ਚੈਟਬੋਟ ਆ, ਕੁਝ ਚੈਟਬੋਟ ਆ ਜਿਹੜੇ ਉਹ ਫ੍ਰੀ ਆਫ ਕਾਸਟ ਆ, ਪਰ ਜ਼ਿਆਦਾਤਰ ਉਹਨਾਂ ਦੇ ਪੈਸੇ ਵਾਲੇ ਹੀ ਆ। ਪਰ ਚੀਨ ਨੇ ਜਿੰਨੇ ਵੀ ਚੈਟਬੋਟ ਲਾਂਚ ਕੀਤੇ ਆ, ਉਹ ਸਾਰੇ ਦੇ ਸਾਰੇ ਫ੍ਰੀ ਆਫ ਕਾਸਟ ਆ। ਸੋ ਇਹ ਲੜਾਈ AI ਨੂੰ ਲੈ ਕੇ ਆ। ਸੋ ਇਨਡਾਇਰੈਕਟਲੀ ਜਿਹੜੀ ਇਹ ਲੜਾਈ ਆ, ਦੁਨੀਆ ਦੇ ਕੰਟਰੋਲ ਨੂੰ ਲੈ ਕੇ ਆ। ਜੇ ਅਸੀਂ ਦੁਨੀਆ ਦੇ ਨਾਲ ਚੱਲਣਾ ਚਾਹੁੰਦੇ ਆ ਜਾਂ ਇਸ ਕੰਪੀਟੀਸ਼ਨ ਵਿੱਚ ਰਹਿਣਾ ਚਾਹੁੰਦੇ ਆ, ਤਾਂ ਸਾਨੂੰ ਆਪਣੀਆਂ ਸਟ੍ਰੈਟੇਜੀਜ਼ ਨੂੰ ਤੇਜ਼ੀ ਨਾਲ ਬਦਲਣਾ ਪਊਗਾ। ਖਾਸ ਕਰਕੇ ਜਿਹੜਾ ਸਾਡੀ ਸਿੱਖਿਆ ਨੀਤੀ ਆ, ਉਹਨੂੰ ਬਦਲਣਾ ਪਵੇਗਾ। ਤੇ ਜੇ ਸਾਡੀ ਗਵਰਨਮੈਂਟ ਸਾਡੀ ਸਿੱਖਿਆ ਨੀਤੀ ਨਹੀਂ ਬਦਲਦੀ, ਤਾਂ ਜਿਹੜੇ ਮੇਨ ਸਿੱਖ ਅਦਾਰੇ ਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਆਪਣਾ ਯੋਗਦਾਨ ਦੇਣਾ ਚਾਹੀਦਾ। ਜਿਹੜੇ ਸਾਡੇ ਵੱਡੇ ਵੱਡੇ ਸਿੱਖ ਸਾਇੰਟਿਸਟ ਆ, ਗੁਰਿੰਦਰ ਸਿੰਘ ਸੰਧੂ, AI ਦੇ ਜਿਹੜੇ ਸਪੈਸ਼ਲਿਸਟ ਸਾਇੰਟਿਸਟ ਜਿਹੜੇ ਕਿ USA ਤੋਂ ਆਏ ਆ, ਵਰਲਡ ਬੈਂਕ ਦੇ ਮੁਖੀ ਅਜੇ ਸਿੰਘ ਬੰਗਾ ਤੇ ਮਿਸਲ ਸਤਲੁਜ ਦੇ ਮੁਖੀ ਅਜੇਪਾਲ ਸਿੰਘ ਬਰਾੜ ਆ, ਉਹਨਾਂ ਸਾਰਿਆਂ ਨੂੰ ਰਲ ਕੇ ਤੇ ਹੋਰ ਵੀ ਜਿਹੜੇ ਮੁੱਖ ਅਹੁਦਿਆਂ ਤੇ ਪਰਸਨ ਨਿਯੁਕਤ ਆ, ਉਹਨਾਂ ਸਾਰਿਆਂ ਨੂੰ ਰਲ ਕੇ ਇੱਕ ਕਮੇਟੀ ਬਣਾਉਣੀ ਚਾਹੀਦੀ ਆ।
ਇੱਕ ਸਿਲੇਬਸ ਤਿਆਰ ਕਰਨਾ ਚਾਹੀਦਾ ਤੇ ਇੱਕ ਬਕਾਇਦਾ ਬੋਰਡ ਤਿਆਰ ਕਰਨਾ ਚਾਹੀਦਾ। ਬੋਰਡ ਤਿਆਰ ਕਰਨ ਤੋਂ ਬਾਅਦ ਉਸ ਸਿਲੇਬਸ ਨੂੰ ਲਾਗੂ ਕਰਨਾ ਚਾਹੀਦਾ। ਐਵੇਂ ਹੱਥ ਤੇ ਹੱਥ ਧਰ ਕੇ ਬੈਠਣ ਨਾਲ ਕੁਛ ਨਹੀਂ ਹੋਣ ਲੱਗਾ ਮੇਰੇ ਮੁਤਾਬਕ। ਸਾਨੂੰ ਸਮੇਂ ਦੇ ਨਾਲ ਚੱਲਣਾ ਪਵੇਗਾ। ਸੋ ਸਾਡੇ ਗੁਰੂ ਸਾਹਿਬਾਨਾਂ ਨੇ ਕਦੇ ਵੀ ਐਡਵਾਂਸ ਚੀਜ਼ਾਂ ਨੂੰ ਅਪਣਾਉਣ ਵਿੱਚ ਹਿਚਕਚਾਹਟ ਨਹੀਂ ਵਿਖਾਈ ਤੇ ਨਾ ਹੀ ਸਾਨੂੰ ਵਿਖਾਉਣੀ ਚਾਹੀਦੀ ਆ। ਅਸੀਂ ਹੁਣ ਇਸ ਸੋਚ ਵਿੱਚੋਂ, ਇਸ ਗੱਲ ਵਿੱਚ ਉਲਝੇ ਨਾ ਰਹੀਏ ਕਿ AI ਸਾਡੇ ਲਈ ਸਹੀ ਆ ਜਾਂ ਨਹੀਂ ਸਹੀ, ਸਾਨੂੰ ਅਪਣਾਉਣੀ ਚਾਹੀਦੀ ਆ ਕਿ ਨਹੀਂ ਅਪਣਾਉਣੀ ਚਾਹੀਦੀ। ਇਹ ਸਵਾਲ ਬਹੁਤ ਪਿੱਛੇ ਰਹਿ ਗਿਆ। ਸਾਨੂੰ AI ਦੇ ਨਾਲ ਕੰਪੀਟ ਕਿਵੇਂ ਕਰਨਾ ਚਾਹੀਦਾ ਵਾ, ਸਾਡੇ ਬੱਚਿਆਂ ਨੂੰ ਕੀ ਸਿੱਖਣਾ ਚਾਹੀਦਾ, ਕੀ ਨਹੀਂ ਸਿੱਖਣਾ ਚਾਹੀਦਾ, ਉਹਨਾਂ ਨੂੰ ਕੀ ਬਣਾਉਣਾ ਚਾਹੀਦਾ, ਕੀ ਨਹੀਂ ਬਣਾਉਣਾ ਚਾਹੀਦਾ। ਸਾਡੇ ਬੱਚੇ AI ਦੇ ਟੂਲਸ ਬਣਾਉਣ, ਅਸੀਂ ਉਹਨਾਂ ਨੂੰ ਇਸ ਕਾਬਲ ਬਣਾਉਣ ਦੀ ਕੋਸ਼ਿਸ਼ ਕਰੀਏ ਤੇ ਇਹ ਛੋਟੀਆਂ-ਮੋਟੀਆਂ ਗੱਲਾਂ ਵਿੱਚੋਂ ਬਾਹਰ ਨਿਕਲ ਕੇ ਆਪਣੇ ਬੱਚਿਆਂ ਬਾਰੇ ਸੋਚੀਏ, ਆਪਣੀ ਆਉਣ ਵਾਲੀ ਪੀੜ੍ਹੀ ਬਾਰੇ ਸੋਚੀਏ।